ਕਾਬਲ ਤੇ ਲਿੰਦਰ ਰੈਣਾ ਜੀ ਵੀ ਨੇ ਤੇ ਬੈਠਕ ਚੱਲ ਰਹੀ ਸੀਗੀ ਤੇ ਬਾਰ ਬਾਰ ਮੈਸੇਜ ਆਪਕਾ ਆਦਾ ਆ ਰਿਹਾ ਸੀਗਾ ਤੇ ਬੇਨਤੀ ਕੀਤੀ ਪ੍ਰਧਾਨ ਖਾਨ ਨੂੰ ਕਿ ਇੱਕ ਵਾਰ ਜਰਾ ਤੁਹਾਡਾ ਗੱਲਬਾਤ ਕਰਕੇ ਤੁਹਾਡਾ ਕੰਮ ਚੱਲਦਾ ਕਰਨਾ ਕਿਉਂਕਿ ਨਿਊਜ਼ ਵਾਪਸ ਤੇ ਨਿਊਜ਼ ਜਾਣ ਇੰਪੋਰਟੈਂਟ ਹੁੰਦੀ ਹੈ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਕੱਲ ਸੰਲਿਕਾ ਧੰਨਵਾਦ ਜੋਸ਼ੀ ਜੀ ਪਿਛਲੇ ਦਿਨਾਂ ਦਿੱਲੀ ਦੇ ਅੰਦਰ ਭਾਜੀਪੀ ਦੇ ਸਾਰੇ ਨੈਸ਼ਨਲ ਲੈਵਲ ਦੇ ਸਾਰੇ ਆਫਿਸ ਬੀਅਰਰਸ ਸਾਰੇ ਪ੍ਰਾਂਤ ਪ੍ਰਧਾਨ ਸੰਗਠਨ ਮੰਤਰੀ ਸਾਰਿਆਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਸੀ ਪੰਜ ਸੂਬਿਆਂ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਸੀ ਉਹਨਾਂ ਨੂੰ ਲੈ ਕੇ ਧਿਆਨ ਨਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਉੱਥੇ ਵਿਚਾਰ ਵਟਾਂਦਰਾ ਕੀਤਾ ਗਿਆ ਇਹਦੇ ਵਿੱਚ ਕਰੀਬਨ ਇੱਕ ਦਿਨ ਪੂਰਾ ਦਿਨ ਮਾਨਯੋਗ ਪ੍ਰਧਾਨ ਮੰਤਰੀ ਮੋਦੀ ਜੀ ਉੱਥੇ ਸਾਰੀ ਡਿਲੀਬਰੇਸ਼ਨਸ ਦੇ ਵਿਚਾਰੇ ਬੈਠੇ ਇੰਟਰਵੈਂਸ਼ਨਸ ਕੀਤੀ ਤੇ ਆਪਣੇ ਉਹਨਾਂ ਨੇ ਕੀਮਤੀ ਸੁਝਾਅ ਵੀ ਦਿੱਤੇ ਨੈਕਸਟ ਡੇ ਮਾਨਯੋ ਗ੍ਰਹਿ ਮੰਤਰੀ ਅਮਿਸ਼ਾ ਜੀ ਕਰੀਬ ਨਦਾ ਦਿਨ ਸਾਰੀ ਮੀਟਿੰਗ ਜਿਹਦੇ ਤੇ ਉਹਨਾਂ ਨੇ ਪਾਰਟਿਸਪੇਟ ਕੀਤਾ ਤੇ ਉਹਨਾਂ ਨੇ ਆਉਣ ਵਾਲੇ ਲੋਕ ਸਭਾ ਚੋਣਾਂ ਵਾਸਤੇ ਰਣਨੀਤੀ ਨੂੰ ਲੈ ਕੇ ਆਪਣੀ ਜੋ ਉਹਨਾਂ ਦਾ ਐਕਸਪੀਰੀਅੰਸ ਖਾਸ ਤੌਰ ਤੇ ਹੋਣੇ ਹੋਏ ਇਲੈਕਸ਼ਨਸ ਛੱਤੀਸਗੜ੍ਹ ਮੱਧ ਪ੍ਰਦੇਸ਼ ਤੇ ਉਥੇ ਦੇ ਸਟੇਟਸ ਦਾ ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਕਿਸ ਤਰ੍ਹਾਂ ਦੀ ਉਥੇ ਸਿਚੁਏਸ਼ਨ ਸੀਗੀਆਂ ਕਿਸ ਤਰ੍ਹਾਂ ਪਾਰਟੀ ਨੇ ਮਿਹਨਤ ਕਰਕੇ ਉਥੇ ਦੇ ਹਾਲਾਤ ਨੂੰ ਸਮਝ ਕੇ ਟਾਈਮਲਿਸ ਸਟੈਪਸ ਜਿਹੜੇ ਲਏ ਉਹ ਸਾਰੇ ਉਹਨਾਂ ਨੇ ਸਾਂਝੇ ਕੀਤੇ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਸਾਡੇ ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਸਾਰੇ ਮੋਰਚਿਆਂ ਦੇ ਪ੍ਰਧਾਨ ਤੇ ਸਾਡੇ ਜਿਹੜੇ ਪਰਿਵਾਰੀ ਲਗੇ ਆ ਉਹਨਾਂ ਸਾਰਿਆਂ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਇਸੇ ਦੌਰਾਨ ਇੱਕ ਜਿਹੜਾ ਅਹਿਮ ਮੁੱਦਾ ਅੱਜ ਸਵੇਰੇ ਅਖਬਾਰ ਦੇ ਅੰਦਰ ਦੇਖਿਆ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤਪੱਸਿਆ ਕਰਨ ਵਾਸਤੇ ਜਾਂ ਸਾਧਨਾ ਕਰਨ ਵਾਸਤੇ ਆਂਧਰਾ ਪ੍ਰਦੇਸ਼ ਤੁਰਗੇ ਦੱਸਦੇ ਆ ਅਗਰ ਆਗਲਾ ਸੱਚਾ ਤਾਂ ਕਈ ਸਵਾਲ ਜਿਹੜੇ ਲੋਕਾਂ ਦੇ ਮਨ 'ਚ ਆਣੇ ਬੜੇ ਸੁਭਾਵਿਕ ਜੇ ਵੀ ਕੀ ਲੋਕਾਂ ਨੂੰ ਧੋਖਾ ਦੇ ਦੇਂਦੇ ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਜਾਂ ਸਾ ਦੇਗੇ ਇੱਕ ਬਾਗੜੀ ਚ ਕਹਾਵਤ ਹੈ ਕਹਿੰਦਾ ਮੇ ਆਇਆ ਗੋਰੰਗ ਹੈ ਔਰ ਗੋਰਾਂ ਬੈਠੀ ਗੋਰੰਗ ਹੈ ਵੀ ਐਸੀ ਤਾਂ ਇੱਥੇ ਆਏ ਸੀਗੇ ਸਾਧਨਾ ਕਰਨ ਵਾਸਤੇ ਵੀ ਹੁਸ਼ਾਰਪੁਰ ਦਾ ਬੜਾ ਨਾਂ ਸੁਣਿਆ ਉੱਥੇ ਬੜੀ ਵਿਪਾਸਨਾ ਹੁੰਦੀ ਹੈ ਤੇ ਪੰਜਾਬ ਵਾਲੇ ਆਂਧਰਾ ਪ੍ਰਦੇਸ਼ ਤੁਰਗੇ ਉੱਥੇ ਜਾ ਰਹੇ ਕਹਿੰਦੇ ਵਿਪਾਸਨਾ ਉੱਥੇ ਚੰਗੀ ਹੁੰਦੀ ਹੈ ਕੋਈ ਸਮਝ ਨਹੀਂ ਆਇਆ ਇੱਕ ਬੜੀ ਅੱਜ ਅਜੀਬ ਜਿਹੀ ਸਥਿਤੀ ਬਣੀ ਖੜੀ ਹੈ ਹੋ ਕੀ ਰੇ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਕੀ ਕੋਈ ਨਾਲ ਦੀ ਆਪਸ ਚ ਜਿਹੜੀ ਦਰਾੜ ਪਈ ਖੜੀ ਹੈ ਮੁੱਖ ਮੰਤਰੀ ਦੋਨਾਂ ਦੀ ਵੀ ਕਿਉਂਕਿ ਅਗਰ ਹੁਸ਼ਾਰਪੁਰ ਦੇ ਅੰਦਰ ਮਨ ਨੂੰ ਲੱਗਦਾ ਕਿਤੇ ਨਾ ਕਿਤੇ ਕੋਈ ਇਸ਼ਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਜੀ ਨੇ ਐਡੀ ਕਿਹੜੀ ਤਪੱਸਿਆ ਮੈਂ ਤਾਂ ਪਹਿਲੇ ਕਦੇ ਹੋਰ ਕਿਤੇ ਜਾਂਦਾ ਤੇ ਸੁਣਿਆ ਸੀਗਾ ਕਿਸੇ ਹੋਰ ਸੈਂਟਰਸ ਦੇ ਅੰਦਰ ਤਪੱਸਿਆ ਅੱਜ ਪਹਿਲੀ ਵਾਰੀ ਮੈਂ ਸੁਣ ਰਿਹਾ ਹਾਂ ਨਵੀਂ ਕੋਈ ਵਾਇਰਸ ਆ ਗਿਆ ਕਿਤੇ ਦੋਨੋਂ ਮੁੱਖ ਮੰਤਰੀਆਂ ਨੂੰ ਲੱਗਿਆ ਕਿਤੇ ਨੇੜੇ ਵਾਲੇ ਰਹਿੰਦੇ ਐ ਵੀ ਉੱਥੇ ਵੀ ਲੱਗਿਆ ਤੇ ਇੱਧਰ ਵੀ ਲੱਗ ਗਿਆ ਭਗਵੰਦ ਮਾਨ ਜੀ ਦੇ ਤੇ ਉਹ ਆਂਧਰਾ ਪ੍ਰਦੇਸ਼ ਤੁਰ ਗਏ ਪਰ ਉਹ ਜਿਹੜਾ ਇਸ਼ਾਰਾ ਕਰ ਗਏ ਵੇ ਇੱਕ ਤਾਂ ਜਿਹੜਾ ਹੁਸ਼ਿਆਰਪੁਰ ਦਾ ਵਿਪਾਸਨਾ ਸੈਂਟਰ ਹੈ ਉਹ ਮੁੱਖ ਮੰਤਰੀਆਂ ਲਾਇਕ ਹੈ ਨਹੀਂ ਜੇ ਮੁੱਖ ਮੰਤਰੀ ਲਾਇਕ ਹੈ ਨਹੀਂ ਤਾਂ ਫਿਰ ਕੇਜਰੀਵਾਲ ਸਾਹਿਬ ਉੱਥੇ ਹੱਥ ਤੱਕ ਕਿਉਂ ਲਾ ਕੇ ਗਏ ਸਨ ਉਧਰ ਈਡੀ ਦੇ ਸਮਨ ਆ ਰਹੇ ਐ ਤੁਸੀਂ ਤਪੱਸਿਆ ਕਰਨ ਹੁਸ਼ਿਆਰਪੁਰ ਆ ਗਏ ਇਹ ਤਾਂ ਇਹ ਲੱਗਦਾ ਵੀ ਕੋਈ ਭਗੋੜਾ ਆदमी ਪਨਾ ਲੈਣਾ ਵਰਦਾ ਤੇ ਇੱਥੇ ਆ ਕੇ ਪਨਾ ਲੈ ਲਈ ਹੈ ਭਾਏ ਭਗਵੰਦ ਮਾਨ ਜੀ ਦਸਣ ਵੀ ਫੇਰਾ ਕਿਉਂ ਨਹੀਂ ਉਹ ਉੱਥੇ ਹੁਸ਼ਿਆਰਪੁਰ ਜਾ ਕੇ ਕਰਦੇ ਦੂਜੀ ਗੱਲ ਜਿਹੜੀ ਸਾਹਮਣੇ ਉੱਠ ਕੇ ਆਂਦੀ ਹੈ ਵੀ ਅੱਜ ਹੁਣ ਤਾਂ ਚਲੋ ਉਹਨਾਂ ਨੇ ਚਿੱਠੀ ਲਿਖਤੀ ਵੀ ਮੈਂ ਕੋਆਪਰੇਟ ਕਰਨ ਨੂੰ ਤਿਆਰ ਆ ਪਰ ਪੇਸ਼ ਨਹੀਂ ਹੁੰਦਾ ਚਲੋ ਉਹ ਤਾਂ ਉਹਨਾਂ ਦੀ ਆਪਣੀ ਸੋਚ ਹੈ ਪਰ ਚਿੱਠੀ ਤਾਂ ਅੱਜ ਲਿਖੀ ਹੈ ਤੇ ਹైదరాబాద్ ਵਿਪਾਸਨਾ ਕੇਂਦਰ ਦੇ ਅੰਦਰ ਮੁਕੰਦਮਾਨ ਜੀ ਨੇ ਤਾਂ ਤਿਆਰੀ ਕਈ ਦਿਨ ਪਹਿਲਾਂ ਦੀ ਕੀਤੀ ਹੋਣੀ ਹੈ ਬੁਕਿੰਗ ਕਰਾਈ ਹੋਣੀ ਹੈ ਉੱਥੇ ਕੋਈ ਟਾਈਮ ਫਿਕਸ ਹੋਇਆ ਤਾਂ ਹੈ ਨਹੀਂ ਵਿਚਾਰ ਵਾਈਆ ਚੱਕਿਆ ਤੇ ਜਾਵੜੇ ਉੱਥੇ ਤੇ ਕੀ ਸਕੀਮ ਕੀ ਸੀ ਇੱਕ ਤਾਂ ਉਹਨਾਂ ਨੇ ਬਹੁਤ ਹੀ ਡੂੰਗੇ ਸਵਾਲ ਚੱਕਤੇ ਕੇਜਰੀਵਾਲ ਸਾਹਿਬ ਦੇ ਪੰਜਾਬ ਦੇ ਇੱਕ ਹਫਤੇ ਦਾ ਜਿਹੜਾ ਸਟੇ ਸੀ ਉਹਨੂੰ ਲੈ ਕੇ ਵੀ ਇੱਥੇ ਕੀ ਕਰ ਰਹੇ ਸੀਗੇ ਅਗਰ ਉੱਥੇ ਤਪੱਸਿਆ ਨਹੀਂ ਹੁੰਦੀ ਤਾਂ ਦੂਜਾ ਹੈ ਵੀ ਜਦੋਂ ਅੱਜ ਲੋਡ ਸੀਗੀ ਪੀੜ ਪਈ ਹੈ ਉਹਨਾਂ ਦੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਤੇ ਉਹ 4 ਦਿਨ ਵਾਸਤੇ ਪੱਲਾ ਝਾੜ ਕੇ ਉਧਰ ਤੁਰ ਗਏ ਤੇ ਆ ਹੋ ਕੀ ਰਿਹਾ ਹੈ ਆ ਸਵਾਲ ਹੈ ਜਿਹੜੇ ਭਗਵੰਤ ਮਾਨ ਜੀ ਦੱਸਣ ਕਿਉਂਕਿ ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਆ ਇੱਕ ਪਾਸੇ 2500 ਕਰੋੜ ਦਾ ਕਰਜ਼ਾ ਚੱਕ ਕੇ ਉਧਰ ਤੁਰ ਗਏ ਅੱਜ ਵੀ ਮਨ ਲੱਗਦਾ ਵੀ ਕਮਰਸ਼ੀਅਲ ਫਲਾਈਟ 'ਚ ਨਹੀਂ ਗਏ ਫਿਰ ਜੈਟ ਕਿਰਾਏ ਤੇ ਲੈ ਕੇ ਅੰਧਰ ਪ੍ਰਦੇਸ਼ ਗਏ ਐ ਇੱਥੇ ਤਾਂ ਗੱਡੀ ਨਾਲ ਹੀ ਕੰਮ ਚੱਲ ਜਾਣਾ ਸੀ ਸ਼ਿਹਾਗੁਰ ਜਾਵਣ ਦੇ ਜਾ ਕੇ ਇੱਥੇ ਤਪੱਸਿਆ ਕਰ ਲੈਂਦੇ ਸੋ ਇਹਨਾਂ ਸਵਾਲਾਂ ਦਾ ਜਵਾਬ ਵੀ ਸਮੇਂ ਸਿਰ ਅੱਗੇ ਲੋਕ ਪੁੱਛਣਗੇ ਤੇ ਇਹਦਾ